ਸਤਿਨਾਮ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦਿ ਗੁਰੈ ਨਮः ਜੁਗਾਦਿ ਗੁਰੈ ਨਮः ਸਤਿਗੁਰੇ ਨਮः ਸ੍ਰੀ ਗੁਰਦੇਵੇ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜ਼ਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ, ਦਾਸ ਤੁਹਾਡਾ ਆਪਣਾ Maa Desan ਨੰਦਨ, ਮੁੱਖ ਸੇਵਾਦਾਰ ਗੁਰਦੁਆਰਾ Burj Sahib Mai Desan ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸ਼ਾਹ ਸਾਹਿਬੇ ਕਮਾਲ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਨੇ 1706 ਦੇ ਵਿੱਚ ਦਮਦਮਾ ਸਾਹਿਬ ਤੋਂ ਚੱਲ ਕੇ Maa Desan ਦੇ ਘਰ ਆਏ, 9 ਦਿਨ ਠਹਿਰੇ। ਇਹ ਰੱਬੀ ਦਾਤਾਂ ਇਲਾਹੀ ਬਖਸ਼ਿਸ਼ਾਂ ਝੋਲੀ ਪਾਈਆਂ। ਆਪਾਂ ਉਹਨਾਂ ਦਾਤਾਂ ਦੇ ਸਦਕਾ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Maa Desan ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟੱਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰੱਬੀ ਬਾਣੀ ਦੇ ਸ੍ਰੀ ਸਹਿਜ ਪਾਠ ਸਰਵਣ ਕਰਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਗੁਰੂ ਪਿਆਰਿਓ, ਅੱਜ ਦੀ ਆਪਣੀ ਜੋ ਕਲਾਸ ਹੈ, ਜੇਠ ਦਾ ਮਹੀਨਾ ਹੈ। ਜੇ ਕਹੀਏ ਤਾਂ ਅੱਜ ਜੇਠ ਦੀ ਸੰਗਰਾਂਦ ਹੈ ਤੇ ਸੰਗਰਾਂਦ ਦੇ ਮਹੀਨੇ ਤੇ ਮਹਾਰਾਜ 12 ਮਾਹਾਂ ਦੇ ਵਿੱਚ ਸਾਰੇ ਮਹੀਨਿਆਂ ਦੀ ਕਥਾ ਵਰਣਨ ਕਰਦੇ ਆ ਤੇ ਇਸ ਮਹੀਨੇ ਦੀ ਕਥਾ ਆਪਾਂ ਅੱਜ ਪਹਿਲਾਂ ਸਰਵਣ ਕਰਾਂਗੇ। ਸਮਾਂ ਹੋਇਆ ਤਾਂ ਅੱਗੇ ਆਪਾਂ ਸ਼ਬਦ ਵੀ ਕਰ ਲਵਾਂਗੇ।
ਪਾਤਸ਼ਾਹ ਜੀਵ ਨੂੰ ਹਰ ਪਾਸੇ ਤੋਂ ਬਾਰ-ਬਾਰ ਜਦੋਂ ਅਸੀਂ ਇਹ ਗੱਲ ਜਾਣਾਂਗੇ ਨਾ, ਦੋ ਤਿੰਨ ਪੁਆਇੰਟ ਹੈ ਜਿਹੜੇ ਕਿ ਸਾਨੂੰ ਹੁਕਮ ਹੈ ਮਾਂ ਦਾ ਕਿ ਬਾਰ-ਬਾਰ ਕਹੋ ਤਾਂ ਕਿ ਸੁਣਨ ਵਾਲਿਆਂ ਦੇ ਧਿਆਨ 'ਚ ਆ ਜੇ, ਸਾਨੂੰ ਸਮਝ ਆ ਜੇ ਵੀ ਅਸੀਂ ਹਾਂ ਕੌਣ। ਇੱਕ ਤਾਂ ਅਸੀਂ ਇਲਾਹੀ ਤੌਰ ਤੇ ਜਾਣਨਾ ਮੈਂ ਕੌਣ ਹੂੰ, ਵੀ ਮੈਂ ਕੌਣ ਹੈ। ਇਸੇ ਗੱਲ ਦਾ ਮਾਰਾ ਬੰਦਾ ਧਾਰਮਿਕ ਹੁੰਦਾ, ਅਧਿਆਤਮ ਵੱਲ ਜਾਂਦਾ। ਪਰ ਅਧਿਆਤਮ ਵੱਲ ਜਾਣ ਦੇ ਅਨੇਕਾਂ ਰਸਤੇ ਆ, ਹਜ਼ਾਰਾਂ ਹੀ ਰਸਤੇ ਆ ਧਰਮ ਵੱਲ ਜਾਣ ਦੇ, ਸਾਧਨਾ ਕਰਨ ਦੇ। ਉਹਨਾਂ ਰਸਤਿਆਂ ਦੇ ਵਿੱਚ, ਰਸਤੇ ਦਾ ਮਤਲਬ ਪੰਥ, ਉਹਨਾਂ ਰਸਤਿਆਂ ਦੇ ਵਿੱਚ ਇੱਕ ਇਲਾਹੀ ਰਸਤਾ ਜਿਹਨੂੰ ਬੜੀਆਂ ਨੀਝਾਂ ਨਾਲ ਗੁਰੂ ਬਾਬੇ ਨਾਨਕ ਨੇ ਬਣਾਇਆ, ਜਿਹਦਾ ਨਾਮ ਉਹਨਾਂ ਨੇ ਆਪਣੇ ਨਾਮ ਤੇ ਰੱਖਿਆ ਨਾਨਕ ਪੰਥ। ਇਹ ਪੰਥ ਵੱਲੋਂ ਇਸ ਰਸਤੇ ਤੇ ਚੱਲਣ ਦੀ ਜਿਹੜੀ ਗੱਲਬਾਤ ਸਾਰੀ ਗੁਰੂ ਨਾਨਕ ਸਾਹਿਬ ਨੇ ਆਪ ਹੀ ਨਿਉ ਰੱਖੀ, ਫਿਰ ਉਹਦਾ ਪ੍ਰਚਾਰ ਕੀਤਾ, ਜ਼ਿੰਦਗੀ ਨੂੰ ਵੰਡ ਕੇ ਦੱਸਿਆ ਮਨੁੱਖ ਨੂੰ ਕਿ ਕਿਵੇਂ ਕਿਵੇਂ ਤੇਰੇ ਕੋਲੇ ਕਿੰਨਾ ਟਾਈਮ ਹੈ, ਕਿਹੜਾ ਟਾਈਮ ਤੂੰ ਕਿੱਥੇ ਵਰਤਣਾ ਹੈ। ਜਿਵੇਂ ਗੁਰੂ ਨਾਨਕ ਸਾਹਿਬ ਦਾ ਸਿਸਟਮ ਹੈ ਕਿ ਕਿਰਤ ਤਾਂ ਕਰਨੀ ਪੈਣੀ ਹੈ। ਉਦੋਂ ਪਹਿਲਾਂ ਇਹ ਸੀਗਾ ਕਿ ਜੇ ਕਿਸੇ ਨੂੰ ਹੁੜਕ ਜੀ ਉੱਠਦੀ ਧਰਮ ਦੀ, ਇੱਧਰ ਨੂੰ ਧਿਆਨ ਜਾਂਦਾ, ਚੁੱਪ ਕਰਕੇ ਅਗਲਾ ਘਰ ਛੱਡ ਕੇ ਤੁਰ ਜਾਂਦਾ, ਕਿਸੇ ਨਾ ਕਿਸੇ ਡੇਰੇ ਪਹੁੰਚ ਜਾਂਦਾ। ਜਿਹੜੇ ਡੇਰੇ ਆ, ਅਸੀਂ ਇਹ ਵੀ ਜਾਣਾਂਗੇ, ਗੁਰੂ ਨਾਨਕ ਸਾਹਿਬ ਦੇ ਆਉਣ ਤੋਂ ਪਹਿਲਾਂ ਹਜ਼ਾਰਾਂ ਸਾਲਾਂ ਤੋਂ ਜਿਹੜਾ ਡੇਰਾ ਸਾਡੇ ਜੀਵਨ ਦਾ ਹਿੱਸਾ, ਹਰ ਇੱਕ ਨਗਰ 'ਚ ਹਰ ਥਾਂ ਤੇ ਜਿਹੇ ਜਿਹੇ ਪ੍ਰਭਾਵ ਦੇ ਅਧੀਨ ਉਹ ਲੋਕ ਹੈਗੇ। ਜੇ ਨਾਥਾਂ ਦੇ ਪ੍ਰਭਾਵ ਅਧੀਨ ਆ ਤਾਂ ਨਾਥਾਂ ਦੇ ਡੇਰੇ ਹੈ, ਜੇ ਵੈਸ਼ਨੂੰ ਮੱਤ ਦੇ ਪ੍ਰਭਾਵ ਅਧੀਨ ਆ ਤਾਂ ਵੈਸ਼ਨੂੰ ਮੱਤ ਦੇ ਡੇਰੇ ਹੈ। ਡੇਰਾ ਬਹੁਤ ਪੁਰਾਣੀ ਸੱਭਿਅਤਾ ਸਾਡੀ ਵਿਰਾਸਤ ਹੈ, ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਵੀ ਆਪਣੇ ਬੱਚਿਆਂ ਨੂੰ, ਆਪਣੇ ਚਾਹੁਣ ਵਾਲਿਆਂ ਨੂੰ, ਸਿੱਖਾਂ ਨੂੰ ਮੰਜੀਆਂ ਪੀੜ੍ਹੇ ਥਾਪ ਥਾਪ ਕੇ ਉਹਨਾਂ ਨੂੰ ਧਰਮਸ਼ਾਲਾ ਬਣਾ ਬਣਾ ਕੇ ਦਿੱਤੇ, ਜਿਨ੍ਹਾਂ ਨੂੰ ਬਾਅਦ ਚ ਡੇਰੇ ਕਿਹਾ ਗਿਆ। ਕਿਉਂਕਿ ਗੱਲ ਜਿਹੜੀ ਤੁਸੀਂ ਕਰਨੀ ਹੈ ਤਾਂ ਆਪਣੇ ਥਾਂ ਤੋਂ ਹੀ ਕਰ ਸਕਦੇ ਹੋ। ਗੁਰੂ ਬਾਬੇ ਨਾਨਕ ਨੇ ਕਿਰਤ ਦਾ ਸੰਕਲਪ ਲਿਆਂਦਾ ਵੀ ਛੱਡ ਕੇ ਜਾਣ ਦੀ ਲੋੜ ਨਹੀਂ, ਕਿਉਂਕਿ ਬਾਬਾ ਵਾਰ-ਵਾਰ ਬਾਣੀ 'ਚ ਦੱਸੂਗਾ ਕਿ ਅਸੀਂ ਜਾ ਜਾ ਦੇਖ ਲਿਆ। ਤੁਸੀਂ ਵੀ ਸਾਲ ਇੱਕ ਕੱਢ ਕੇ ਜਾ ਕੇ ਦੇਖ ਲਓ, ਜਿੰਨਾ ਮਰਜ਼ੀ ਕੋਈ ਥਾਂ ਤੁਹਾਨੂੰ ਚੰਗਾ ਲੱਗਦਾ, ਜਿੱਦੇ ਤੁਹਾਡੇ ਬਾਰੇ ਇਹ ਪਤਾ ਲੱਗ ਗਿਆ ਵੀ ਤੁਹਾਡੇ ਪੱਲੇ ਕੱਖ ਨਹੀਂ, ਤੁਸੀਂ ਹੁਣ ਰੋਟੀਆਂ ਹੀ ਤੋੜੋਗੇ, ਇੱਥੇ ਹੀ ਰਹੋਗੇ, ਨਿਗਾਹ ਬਦਲ ਜਾਣੀ ਆ ਸਾਰਿਆਂ ਦੀ।
ਕਿੰਨਾ ਹੀ ਕੋਈ ਪਿਆਰਾ ਹੈ, ਇਹ ਸੱਚ ਹੈ ਇਸ ਦੁਨੀਆ ਦਾ। ਤੇ ਗੁਰੂ ਬਾਬੇ ਨੇ ਉਹ ਗੱਲਾਂ ਸਾਰੀਆਂ ਦੇਖੀਆਂ, ਸ਼ੋਸ਼ਣ ਹੁੰਦੇ ਦੇਖੇ, ਤਸੱਦਦ ਹੁੰਦੇ ਦੇਖੇ, ਕਿਵੇਂ ਲੋਕ ਆਪਦੇ ਹੱਥ ਵਢਾ ਬਹਿੰਦੇ ਆ ਤੇ ਕਿਵੇਂ ਫਿਰ ਤਰਲੇ ਲੈ ਲੈ ਜੀਵਨ ਗੁਜ਼ਾਰਦੇ ਆ। ਉਹ ਸਾਰਾ ਕੁਝ ਗੁਰੂ ਬਾਬੇ ਨਾਨਕ ਨੇ ਆਪਣੇ ਪੰਥ 'ਚ ਨਹੀਂ ਆਉਣ ਦਿੱਤਾ। ਬਾਬੇ ਨੇ ਕਿਹਾ, ਮਿੱਤਰਾ ਜੀਵਨ ਦਿੱਤਾ ਹੈ, ਦਿਨ ਦਿੱਤਾ, ਰਾਤ ਦਿੱਤੀ ਹੈ। ਦਿਨ ਕੰਮ ਕਰਨ ਲਈ ਹੈ, ਰਾਤ ਸੌਣ ਲਈ ਹੈ। ਜੇ ਸੌਣ ਤੋਂ ਹੀ ਸ਼ੁਰੂ ਕਰਨਾ ਤਾਂ ਤਕਰੀਬਨ 6 ਤੋਂ 8 ਘੰਟੇ ਨੀਂਦ ਭਰਪੂਰ ਲੈ, ਤਾਂ ਕਿ ਜਿਹੜਾ ਮਾਲਕ ਨੇ ਤੇਰੇ ਸਰੀਰ ਤੇ ਕੰਮ ਕਰਨਾ ਹੈ, ਤੈਨੂੰ ਉਹ ਰੱਬੀ ਊਰਜਾ ਬਖਸ਼ਿਸ਼ ਕਰਨੀ ਹੈ, ਜਿਹਨੇ ਤੇਰੇ ਅੰਦਰ ਆ ਕੇ ਡਾਊਨਲੋਡ ਹੋਣਾ, ਉਹਨੂੰ ਇੰਨਾ ਕੁ ਟਾਈਮ ਲੱਗਦਾ ਹੈ। ਹਾਂ, ਤੇਰੀ ਉਮਰ ਦੇ ਹਿਸਾਬ ਨਾਲ ਤੇਰੀ ਨੀਂਦ ਘਟੀ ਹੈ ਵੈਸੇ, ਜਾਂ ਕਿਸੇ ਰੋਗ ਦੇ ਹਿਸਾਬ ਨਾਲ ਘਟੀ ਹੈ ਤਾਂ ਉਹਦਾ ਇਲਾਜ ਕਰਾ। ਜੇ ਉਮਰ ਦੇ ਹਿਸਾਬ ਨਾਲ ਵੈਸੇ ਹੀ ਅੱਖ ਖੁੱਲ੍ਹ ਜਾਂਦੀ ਹੈ 1-2 ਵਜੇ, ਮੁਬਾਰਕ ਹੈ। ਦਿਨੇ ਤੈਨੂੰ ਕੋਈ ਥਕਾਵਟ ਨਹੀਂ ਆਉਂਦੀ, ਉੱਡੂ ਉੱਡੂ ਚਿੱਤ ਕਰਦਾ, ਹੱਸੋਂ ਹੱਸੋਂ ਚਿਹਰਾ ਕਰਦਾ ਹੈ, ਫਿਰ ਤੂੰ ਠੀਕ ਹੈ। ਇਹ ਨੀਂਦ ਦਾ ਪਹਿਰਾ ਦੇਖ, ਆਪਦੇ ਆਪ ਨੂੰ ਸੈਟਿੰਗ ਕਰ ਕੁਦਰਤ ਦੇ ਨਾਲ। ਜਿੰਨਾ ਚਿਰ ਕੁਦਰਤ ਦੇ ਨਾਲ ਸੈਟਿੰਗ ਨਹੀਂ ਹੁੰਦੀ, ਤੁਸੀਂ ਊਂਘਦੇ ਫਿਰੋਗੇ, ਭਟਕਦੇ ਫਿਰੋਗੇ, ਦਿਨੇ ਖਿਝੋਗੇ, ਕਿਹੜੇ ਪਾਠ ਕਿਹੜੀ ਪੂਜਾ, ਚਿੱਤ ਹੀ ਨਹੀਂ ਟਿਕਦਾ ਜਿਹੜਾ ਬੰਦਾ ਚੱਜ ਨਾਲ ਸੁੱਤਾ ਨਹੀਂ ਹੈ। ਸੌਣਾ ਹੈ, ਫਿਰ ਉੱਠਣਾ ਹੈ। ਜਦੋਂ ਉੱਠਣਾ ਹੈ, ਉਹ ਦਾਤੇ ਨਾਲ ਸਾਂਝ ਪਾਉਂਦੇ ਉੱਠਣਾ ਹੈ, ਜਿਹਨੂੰ ਚੌਥੇ ਰੂਪ ਚ ਮਹਾਰਾਜ ਨੇ ਕਿਹਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੇ ਉੱਠ ਹਰ ਨਾਮ ਧਿਆਵੈ। ਪਹਿਲਾ ਪਹਿਰਾ ਹੀ ਧਿਆਨ ਤੇ ਲਾਉਣਾ ਹੈ। ਨਹਾਉਣ ਦਾ ਫਿਕਰ ਨਹੀਂ, ਧੋਣ ਦਾ ਫਿਕਰ ਨਹੀਂ, ਭੱਜਣ ਨੱਠਣ ਦਾ ਕੋਈ ਫਿਕਰ ਨਹੀਂ ਕਰਨਾ। ਪਹਿਲਾਂ ਉੱਠਣ ਸਾਰ ਜਿੱਥੇ ਪਏ ਹੋ ਉੱਥੇ ਹੀ ਜਦੋਂ ਅੱਖ ਖੁੱਲ੍ਹਦੀ ਆ, ਦੋਨੋਂ ਹੱਥ ਜੋੜ ਕੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਇਹਦਾ ਵੀ ਇੱਕ ਸਟਾਈਲ ਹੈ ਕਿ ਜਿੰਨਾ ਛਾਤੀ ਕੰਨੀ ਨੂੰ ਨੱਪੋਗੇ, ਇੱਥੇ ਇੱਕ ਪੁਆਇੰਟ ਹੈ ਜਿਹੜਾ ਆਪੇ ਹੀ ਨੱਪਿਆ ਜਾਂਦਾ ਹੈ ਤੇ ਕੁਛ ਵਾਈਬ੍ਰੇਸ਼ਨ ਨਿਕਲਦੀ ਹੈ ਜਿਹੜੀ ਬ੍ਰਹਮੰਡ ਤੱਕ ਜਾਂਦੀ ਹੈ। ਹੱਥ ਜੋੜਿਆ ਉਹਦੀ ਉੱਥੇ ਮੰਜੇ ਤੇ ਚੌਂਕੜਾ ਲਾ ਕੇ ਬੈਠਿਆਂ ਗੁਰੂ ਨਾਨਕ ਦਾ ਨਾਂ ਲੈ ਕੇ ਮੂਲ ਮੰਤਰ ਕਰਨਾ, ਆਉਂਦੇ ਜਾਂਦੇ ਸਾਹਾਂ ਨੂੰ ਮਹਿਸੂਸ ਕਰਨਾ। ਬਿਰਤੀ ਜੁੜ ਗਈ ਆ ਤਾਂ ਮੁਬਾਰਕਾਂ, ਨਹੀਂ ਜਿੰਨਾ ਕੁ ਟਾਈਮ ਮਥਿਆ ਵਾ, ਉਦੋਂ ਬਾਅਦ ਉੱਠਣ ਤੋਂ ਪਹਿਲਾਂ ਗੌਰ ਕਰਨੀ ਹੈ ਕਿ ਸਾਰੇ ਸਰੀਰ ਦੇ ਵਿੱਚ ਸਾਹ ਜਿਹੜੇ ਪਹੁੰਚਣ। ਪੂਰੀ ਗੌਰ ਦੇ ਨਾਲ ਪੈਰ ਦੇ ਅੰਗੂਠੇ ਤੋਂ ਸਿਰ ਤੱਕ ਦੇਖਣਾ ਹੈ। ਬੇਸ਼ੱਕ ਲੰਬਾ ਸਾਹ ਲੈ ਕੇ ਨਾਭੀ ਤੇ ਰੋਕਣਾ ਪੈ ਜੇ, ਦੇਖ ਕੇ ਜਿਹੜੇ ਪਾਸੇ ਸਾਹ ਚੱਲਦਾ ਹੈ, ਇਹਦਾ ਤਸੱਲੀ ਕੀ ਹੈ ਕਿ ਜਿਵੇਂ ਬ੍ਰਹਮੰਡ ਦੇ ਵਿੱਚ ਚੰਦ ਤੇ ਸੂਰਜ ਹੈ, ਸਾਡੇ ਅੰਦਰ ਵੀ ਚੰਦਰਮਾ ਤੇ ਸੂਰਜ ਹੈ। ਜੇ ਬਾਹਰ ਸੂਰਜ ਦਾ ਪਹਿਰਾ ਹੈ, ਸੂਰਜੀ ਸ਼ਕਤੀ ਦਾ ਪਹਿਰਾ, ਤਾਂ ਸਾਡੇ ਵੀ ਸਾਹ ਸੱਜੇ ਪਾਸਿਓਂ ਆਊਗਾ ਤੇ ਸਾਡਾ ਪੈਰ ਸੱਜਾ ਹੀ ਪਹਿਲਾਂ ਲੱਗਣਾ ਚਾਹੀਦਾ ਧਰਤੀ ਤੇ, ਤਾਂ ਕਿ ਸਾਡਾ ਬ੍ਰਹਮੰਡ ਨਾਲ ਕੁਦਰਤ ਨਾਲ ਤਾਲਮੇਲ ਹੋ ਸਕੇ, ਸਾਡੇ ਜੀਵਨ 'ਚ ਸਹਿਜ ਆ ਸਕੇ, ਸਕੂਨ ਆ ਸਕੇ, ਸਾਡਾ ਜੀਵਨ ਵਧੀਆ ਹੋਵੇ। ਜੇ ਖੱਬੇ ਪਾਸੇ ਸਾਹ ਚੱਲਦਾ ਤਾਂ ਖੱਬਾ ਪੈਰ ਹੀ ਲਾਉਣਾ ਹੈ। ਇਹ ਚੀਜ਼ ਨੂੰ ਜਿਵੇਂ ਜਿਵੇਂ ਅਸੀਂ ਜ਼ਿੰਦਗੀ 'ਚ ਧਾਰਨ ਕਰ ਲੈਂਦੇ ਹਾਂ, ਵਰਤ ਲੈਂਦੇ ਹਾਂ, ਇੱਕੇ ਦਮ ਅੰਨ੍ਹੇ ਵਾਹ ਉੱਠ ਕੇ ਨਹੀਂ ਭੱਜਦੇ। ਹੁਣ ਡਾਕਟਰ ਵੀ ਕਹਿੰਦੇ ਆ ਕਹਿੰਦੇ ਜਿਹੜੇ ਜ਼ਿਆਦਾ ਹਾਰਟ ਅਟੈਕ ਹੁੰਦੇ ਆ, ਬਾਥਰੂਮ 'ਚ ਜਾ ਕੇ ਬੰਦੇ ਯੱਕ ਲਗਤ ਉੱਠਦੇ ਆ, ਇੱਕੇਦਮ ਭੱਜਦੇ ਆ, ਬਾਡੀ 'ਚੋਂ ਖੂਨ ਸਿਰ ਤੱਕਰ ਗਿਆ ਨਹੀਂ ਹੁੰਦਾ, ਚੱਕਰ ਆ ਕੇ ਡਿੱਗਦੇ ਆ, ਖਤਮ ਹੁੰਦੇ ਆ। ਸਾਰੀ ਬਾਡੀ 'ਚ ਤੁਹਾਡੇ ਸਾਹਾਂ ਨੂੰ ਮੱਜਨ ਕਰ ਲੈਣ ਦੇਣਾ ਚਾਹੀਦਾ। 5 ਮਿੰਟ ਧਿਆਨ ਤੇ ਹੀ ਲਾਓ ਇਸੇ ਤੇ ਜੋ ਗੁਰੂ ਬਾਬੇ ਨੇ ਬਖਸ਼ਿਆ। ਫਿਰ ਜਾਣਾ ਇਹਦੇ ਨਾਲ ਸਹਿਜ ਆਉਂਦਾ, ਸਕੂਨ ਆਉਂਦਾ। ਇਹੀ ਰਿੱਧਾਂ ਸਿੱਧਾਂ ਜਿਹੜੀਆਂ ਜੀਵਨ ਨੂੰ ਸਾਡੇ ਨੂੰ ਢਾਲਦੀਆਂ। ਫਿਰ ਆਪਦਾ ਨਹਾ ਧੋ ਕੇ ਮਹਾਰਾਜ ਕਹਿੰਦੇ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਨਾਮ ਧਿਆਵੈ। ਫਿਰ ਤੁਸੀਂ ਆਪਦੀ ਜੋ ਆਪਦੇ ਧਰਮ ਅਨੁਸਾਰ ਕਿਰਿਆ, ਕਿਉਂਕਿ ਗੁਰੂ ਨਾਨਕ ਦੇ ਪੰਥ ਵਿੱਚ ਮੁਸਲਮਾਨ ਵੀ ਆਏ। ਹੌਲੀ ਹੌਲੀ ਆਪਦਾ ਜਿਹੜਾ ਉਹਨਾਂ ਨੂੰ ਲੱਗਿਆ ਵੀ ਮੇਨ ਗੱਲ ਤਾਂ ਅੰਦਰ ਜਾਣਾ, ਤੇ ਅੰਦਰ ਜਾਣ ਲਈ ਗੁਰੂ ਨਾਨਕ ਦਾ ਰਸਤਾ ਸਿੱਧਮ ਸਿੱਧਾ, ਬਾਹਲਾ ਕੁਛ ਕੀ ਕਰਨਾ ਹੈ, ਉਹ ਜੁੜ ਗਏ। ਬੜੇ ਹਿੰਦੂ ਆਏ, ਬੋਧੀ ਆਏ, ਜੈਨੀ ਆਏ, ਸਾਰੀ ਸਨਾਤਨ ਦੇ ਵਿੱਚ ਗੇੜਾ ਦਿੱਤਾ ਮਹਾਰਾਜ ਨੇ, ਕਿਉਂਕਿ ਉੱਧਰਲੇ ਪਾਸੇ ਕੀ ਹੋ ਚੁੱਕਿਆ ਸੀ, ਬਹੁਤ ਲੋਕਾਂ ਨੇ ਰਸਤਾ ਟਫ ਕਰ ਦਿੱਤਾ ਸੀ। 12-12 ਸਾਲ ਦੇ ਮੂਹਰੇ ਬੰਧਨ ਲਾਤੇ ਸੀ। ਕੁਛ ਜਾਤਾਂ ਨੂੰ ਤਾਂ ਇਹ ਕਹਿਤਾ ਸੀ ਤੁਸੀਂ ਤਾਂ ਆ ਹੀ ਨਹੀਂ ਸਕਦੇ, ਤੁਹਾਡਾ ਤਾਂ ਮੱਥੇ ਲੱਗਣਾ ਵੀ ਮਾੜਾ, ਨਾਮ ਜਪਣਾ ਜੁਪਣਾ ਤਾਂ ਦੂਰ ਰਹਿ ਗਿਆ, ਮੰਤਰ ਲੈਣਾ ਤਾਂ ਦੂਰ ਰਹਿ ਗਿਆ। ਅੱਧੋਂ ਜ਼ਿਆਦਾ ਸਮਾਜ ਤੇ ਪਾਬੰਦੀਆਂ ਸੀ। ਖੁਦ ਜੋ ਕੁਝ ਕਰਦਾ ਸੀ ਬ੍ਰਾਹਮਣ ਦੇਵਤਾ ਕਰ ਸਕਦਾ ਸੀ, ਦੂਜਾ ਰਾਜਾ ਕਰ ਸਕਦਾ ਸੀ ਜਿਹਦੇ ਕੋਲ ਤਾਕਤ ਹੈ, ਤੀਸਰੇ ਜਿਹੜੇ ਚੌਥੇ ਆਪਣੇ ਵਰਗੇ ਸੀ ਉਹ ਤਾਂ ਬਸ ਦੂਰੋਂ ਦੇਖ ਹੀ ਸਕਦੇ ਸੀ। ਇਹ ਕ੍ਰਾਂਤੀ ਲਿਆਂਦੀ ਗੁਰੂ ਨਾਨਕ ਦੇਵ ਨੇ। ਐਲਾਨੀਆਂ ਕਿਹਾ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਮਹਾਰਾਜ ਕਹਿੰਦੇ ਅਸੀਂ ਜੋ ਗੁਰਮੰਤਰ ਲੈ ਕੇ ਆਏ ਹਾਂ, ਅਸੀਂ ਹਰੀ ਨਾਮ ਦਾ ਭੰਡਾਰਾ ਲੈ ਕੇ ਆਏ ਹਾਂ, ਤੁਹਾਡਾ ਵਰਨ ਜਿਹੜਾ ਮਰਜ਼ੀ ਹੋਵੇ ਸਾਨੂੰ ਨਹੀਂ ਪਤਾ, ਸਾਨੂੰ ਕੋਈ ਮਤਲਬ ਨਹੀਂ, ਸਾਡਾ ਦਰ ਖੁੱਲ੍ਹਾ, ਆਉਂਗੇ ਬਰਾਬਰਤਾ ਦਾ ਅਹਿਸਾਸ ਹੋਊਗਾ, ਜਲ ਪਾਣੀ ਬਰਾਬਰ ਮਿਲੂ, ਚਾਹ ਪਾਣੀ ਬਰਾਬਰ ਮਿਲੂ, ਲੰਗਰ ਬਰਾਬਰ ਬਹਿ ਕੇ ਛਕੋਗੇ, ਨਾਮ ਬਰਾਬਰ ਬਹਿ ਕੇ ਜਪੋਗੇ। ਜੇ ਹੁਣ ਬੈਠਾ ਇੱਥੇ ਮੈਂ ਜਪਾਈ ਜਾਂਦਾ, ਜੇ ਮੈਨੂੰ ਕੋਈ ਕੰਮ ਹੋ ਗਿਆ ਮੈਂ ਉੱਠ ਕੇ ਜਾ ਵੜਿਆ, ਤੁਹਾਡੇ ਸੰਗਤ ਚੋਂ ਜਿਹੜਾ ਮਰਜ਼ੀ ਆ ਕੇ ਇੱਥੇ ਬਹਿ ਕੇ ਜਪਾਉਣ ਲੱਗ ਜੇ, ਗੁਰੂ ਨਾਨਕ ਦੇ ਘਰ 'ਚ ਰੋਕ ਨਹੀਂ ਹੈ। ਗੁਰੂ ਨਾਨਕ ਦੇ ਘਰ 'ਚ ਸਾਰੇ ਗੁਰਸਿੱਖ ਗੁਰਭਾਈ ਆ। ਇਹ ਨਾਨਕ ਦਾ ਪੰਥ ਆ ਤੇ ਨਾਨਕ ਪੰਥ ਨੇ ਗੇੜਾ ਦਿੱਤਾ ਦੁਨੀਆ ਤੇ। ਉਸ ਟਾਈਮ ਦੇ ਟਰੈਵਲ ਕਰਨ ਵਾਲੇ ਜਿੰਨੇ ਲੋਕ ਸੀ ਭਾਰਤ ਦੇ ਵਿੱਚ, ਭਾਰਤ ਦੀਆਂ ਵਸਤਾਂ ਨੂੰ ਜਿਹੜੇ ਦੇਸਾਂ ਵਿਦੇਸਾਂ 'ਚ ਲੈ ਕੇ ਜਾਂਦੇ, ਵੇਚ ਕੇ ਆਉਂਦੇ, ਉੱਧਰੋਂ ਲੈ ਕੇ ਆਉਂਦੇ, ਬੜੇ ਬੜੇ ਵਪਾਰੀ ਗੁਰੂ ਨਾਨਕ ਸਾਹਿਬ ਦੇ ਸੇਵਕ ਬਣੇ, ਨਾਨਕ ਪੰਥ ਦਾ ਹਿੱਸਾ ਬਣੇ। ਉਹਦੇ ਕਾਰਨ ਹੀ ਗੁਰੂ ਨਾਨਕ ਦਾ ਪੰਥ ਆ ਜਿਹੜਾ ਉਹਨਾਂ ਦੀ ਮਿਹਨਤ ਸਦਕਾ ਦੁਨੀਆ ਤੱਕ ਗੱਲ ਗਈ। ਸਾਰਿਆਂ ਤੋਂ ਸੌਖੀ ਗੱਲ ਕਿ ਬੰਦਿਆ ਜਿੱਥੇ ਵੀ ਫਿਰਦਾ ਹੈ ਉਹਦੇ ਤੂੰ ਅਧੀਨ ਹੈ, ਉਹ ਤੇਰੇ ਅੰਗ ਸੰਗ ਹੈ, ਤੇਰੇ ਹਿਰਦੇ 'ਚ ਹਰਜੀ ਵਸਦੇ ਹੈ। ਸਮੇਂ 'ਚ ਸਮਾਂ ਕੱਢ ਕੇ ਬਾਹਰੋਂ ਧਿਆਨ ਹਟਾ ਕੇ ਆਪਣੇ ਨੇੜੇ ਲਿਆ ਆਪਣੇ ਗੁਰੂ ਤੇ, ਪਵਨ ਗੁਰੂ ਤੇਰੇ ਕੋਲ ਆ। ਤੂੰ ਜੇ ਗੁਰੂ ਵਾਲਾ ਬਣਨਾ ਤਾਂ ਗੁਰੂ ਤੇ ਧਿਆਨ ਦੇ, ਗੁਰੂ ਚਰਨਾਂ ਤੇ ਧਿਆਨ ਦੇ।
ਗੁਰੂ ਨੂੰ ਐਵੇਂ ਹੀ ਨਾ ਦਵੱਲੀ ਫਿਰ ਪੁੱਠੇ ਕੰਮਾਂ 'ਚ, ਗੁਰੂ ਨੂੰ ਸਹਿਜ ਮਤੇ ਨਾਲ ਦੇਖ, ਤੈਨੂੰ ਇਸੇ ਗੁਰੂ ਦੇ ਅੰਦਰੋਂ ਪ੍ਰਾਣ ਸ਼ਕਤੀ ਮਿਲੂਗੀ, ਪ੍ਰਾਣ ਸ਼ਕਤੀ 'ਚ ਹੀ ਪ੍ਰਾਣਪਤੀ ਮਿਲੂਗਾ। ਕਿੱਡਾ ਸੌਖਾ ਰਸਤਾ, ਨਾ ਕੋਈ ਚੱਕਰ ਨਾ ਕੋਈ ਬੱਕਰ, ਸਿੱਧਮ ਸਿੱਧਾ ਕੰਮ। ਇਹੀ ਗੁਰੂ ਨਾਨਕ ਕਰਕੇ ਦਿਖਾਉਂਦੇ, ਸਾਹਮਣੇ ਵਹਾ ਕੇ ਸੰਗਤ ਨੂੰ ਸ਼ਬਦ ਉਚਾਰਦੇ, ਉਹਨਾਂ ਦੇ ਜਵਾਬ ਦਿੰਦੇ ਗੱਲਾਂ ਦੇ। ਜਿੰਨੇ ਸ਼ਬਦ ਉਚਾਰੇ ਹੈ ਗੁਰਮੁਖਾਂ ਦੇ ਸਵਾਲਾਂ ਦੇ ਜਵਾਬ ਹੈ, ਜਾਂ ਉੱਥੋਂ ਦੀ ਸਿਚੁਏਸ਼ਨ ਦੇ ਅਨੁਸਾਰ ਉਹ ਲੋੜੀਦਾ ਸੀ। ਜਦੋਂ ਸਾਖੀਆਂ ਪੜ੍ਹਾਂਗੇ ਪਤਾ ਲੱਗੂ। ਬਾਕੀ ਮਹਾਰਾਜ ਅਭਿਆਸ ਕਰਾਉਂਦੇ, ਅਭਿਆਸ ਜਦੋਂ ਕੋਈ ਸਤਪੁਰਸ਼ ਦੇ ਸਾਹਮਣੇ ਬਹਿ ਕੇ ਕਰਦਾ ਤੁਰੰਤ ਹੀ ਜੁੜ ਜਾਂਦਾ, ਇਹ ਅਸਰ ਹੁੰਦਾ। ਮਹਾਰਾਜ ਨੇ ਕਿਰਪਾ ਕੀਤੀ ਸਾਡੇ ਤੇ ਬਹੁਤ ਵੱਡੀ। ਕਿਰਤ ਕਰਨੀ, ਨਾਮ ਜਪਣਾ, ਆਪਣੇ ਆਪੇ ਨਾਲ ਜੁੜਨਾ, ਆਪਣੇ ਆਪੇ ਨੂੰ ਟਾਈਮ ਦੇਣਾ, ਆਪਣੀਆਂ ਕੁਆਲਿਟੀਆਂ ਨੂੰ ਪਹਿਚਾਨਣਾ, ਮੇਰੇ ਅੰਦਰ ਦੇ ਸ਼ੌਂਕ ਕਿਹੜੇ ਆ ਜਿਨ੍ਹਾਂ ਨੂੰ ਸੁਣ ਕੇ ਸੋਚ ਕੇ ਮੈਨੂੰ ਚਾਅ ਚੜ੍ਹਦਾ, ਉਹੀ ਕੰਮ ਕਰਨਾ ਤਾਂ ਕਿ ਤਰੱਕੀ ਹੋ ਸਕੇ ਅਧਿਆਤਮ 'ਚ ਵੀ, ਆਪਣੇ ਆਪੇ 'ਚ ਵੀ। ਆਪਣੇ 'ਤੇ ਨਿਗਾਹ ਵੱਧ ਤੋਂ ਵੱਧ ਰੱਖਣੀ, ਵੰਡ ਕੇ ਛਕਣਾ, ਜੋ ਸਿੱਖਿਆ ਜੋ ਕਮਾਇਆ ਉਹਨੂੰ ਦੂਸਰਿਆਂ ਨਾਲ ਵੰਡ ਕੇ ਛਕਣਾ। ਦੂਸਰਾ ਕਹਿਣਾ ਵੀ ਜੱਕ ਲੱਗਣ ਲੱਗ ਜਾਂਦਾ ਵੀ ਦੂਸਰਾ ਹੈ ਹੀ ਕੋਈ ਨਹੀਂ। ਗੁਰੂ ਨਾਨਕ ਦਾ ਘਰ ਕਹਿੰਦਾ ਕਿ ਹਰ ਜੀ ਆਪ ਹੀ ਸਾਰੇ ਰੂਪਾਂ 'ਚ ਫਿਰਦੇ ਆ। ਇਹ ਜਦੋਂ ਪੈਟਰਨ ਸੈੱਟ ਕੀਤਾ ਤੇ ਗੁਰੂ ਬਾਬੇ ਨੇ ਦੇਖਿਆ ਸਾਥੋਂ ਪਹਿਲਾਂ ਵੀ ਮਿਹਨਤਾਂ ਕਰ ਚੁੱਕੇ ਆ ਬਹੁਤ ਸਤਿਗੁਰੂ। ਕਬੀਰ ਸਾਹਿਬ ਹੈ, ਰਵਿਦਾਸ ਸਾਹਿਬ ਹੈ, ਬਾਬਾ ਨਾਮਦੇਵ ਜੀ ਹੈ, ਬਾਬਾ ਸਦਨਾ ਜੀ ਹੈ, ਭਗਤ ਪੀਪਾ ਜੀ ਹੈ, ਕਿੰਨੇ ਹੀ ਮਹਾਂਪੁਰਖ ਆ। ਸਾਰਿਆਂ ਦੇ ਨਾਲ ਕਿਵੇਂ ਨਾ ਕਿਵੇਂ ਮਿਲਾਪ ਕੀਤਾ ਜਾਂ ਉਹਨਾਂ ਦੀ ਗੱਦੀ ਤੇ ਜਿਹੜੇ ਲੋਕ ਸੀ ਉਹਨਾਂ ਤੋਂ ਗੁਰਬਾਣੀ ਲਿਆਂਦੀ। ਬਾਣੀ ਲਿਆ ਕੇ ਭਾਰਤ ਦੇ ਵਿੱਚ ਇੱਕ ਨਵਾਂ ਐਕਸਪੈਰੀਮੈਂਟ ਕੀਤਾ ਕਿ ਜਿਹੜੀ ਘਟਨਾ ਮੇਰੇ ਨਾਲ ਘਟ ਸਕਦੀ ਹੈ ਉਹ ਸਧਨੇ ਨਾਲ ਵੀ ਘਟ ਸਕਦੀ ਹੈ, ਜਿਹੜੀ ਸਧਨੇ ਨਾਲ ਘਟੀ ਹੈ ਉਹੀ ਕਬੀਰ ਨਾਲ ਘਟਨਾ ਘਟੀ ਹੈ। ਕਿਉਂ? ਕਿਉਂਕਿ ਆਪਾਂ ਸਾਰੇ ਹਰ ਦੀ ਅੰਸ਼ ਹੈ, ਆਪਾਂ ਸਾਰੇ ਉਹਦੇ ਬੱਚੇ ਹੈ। ਆਹ ਜਿਹੜਾ ਦੀਂਦਾ ਗਰੀਬੀ ਅਮੀਰੀ ਜਾਤ ਪਾਤ ਇੱਥੋਂ ਦਾ ਨਿਜ਼ਾਮ ਇੱਕ ਸਿਸਟਮ ਹੈ, ਇਹਦਾ ਕਰਕੇ ਹਰ ਨੂੰ ਕੋਈ ਫਰਕ ਨਹੀਂ ਪੈਂਦਾ, ਹਰ ਦੀਆਂ ਦਾਤਾਂ ਨੂੰ ਪਾਉਣ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਪਾਉਣ ਰਾਜੇ ਦੇ ਅੰਦਰ ਵੀ ਉਹੀ ਵਗਦੀ ਹੈ, ਰੰਕ ਦੇ ਅੰਦਰ ਵੀ ਉਹੀ ਵਗਦੀ ਹੈ। ਇਸੇ ਕਰਕੇ ਮਹਾਰਾਜ ਨੇ ਇੰਨਾ ਖੁੱਲ੍ਹਾ ਖੁਲਾਸਾ ਸਿਸਟਮ ਦਿੱਤਾ ਜਿਹਦੇ ਤਹਿਤ ਜਿਹੜਾ ਗੱਲ ਸੁਣ ਲੈਂਦਾ ਸੀ ਉਹ ਕਹਿੰਦਾ ਮੈਨੂੰ ਹੋਰ ਤਾਂ ਕੁਛ ਕਰਨਾ ਪੈਣਾ ਹੀ ਨਹੀਂ, ਕੋਈ ਪਹਾੜੋਂ ਪੱਥਰ ਨਹੀਂ ਚੱਕਣਾ, ਬਾਬੇ ਦੀ ਗੱਲ ਮੰਨ ਕੇ ਬਹਿਣਾ, ਆਪਣੇ ਆਪੇ ਨੂੰ ਜਾਣਨਾ। ਜਦੋਂ ਆਪਣੇ ਆਪੇ ਨੂੰ ਜਾਣਨ ਕੰਨੀ ਤੁਰਦਾ ਤਾਂ ਸਕੂਨ ਆਉਂਦਾ। ਤੇ ਬੰਦਾ ਭਾਲਦਾ ਕੀ ਹੈ ਜ਼ਿੰਦਗੀ 'ਚ? ਜਿੰਨੀਆਂ ਕਮਾਈਆਂ ਕਰਦਾ, ਜਿੰਨਾ ਪੈਸਾ ਕਮਾਉਂਦਾ, ਭਾਲਦਾ ਸਕੂਨ, ਸੁੱਖ, ਸਹਿਜ, ਸ਼ਾਂਤੀ। ਇਹ ਸਾਰਾ ਹੀ ਨਾਮ 'ਚ ਪਿਆ। ਇੱਕ ਓੰਕਾਰ ਸਤਿਨਾਮ ਆ ਜਿਹੜਾ, ਇਹ ਨਾਮ ਦੀ ਧੁਨ ਸਰਬ ਵਿਆਪਕ ਹੈ। ਕਿਸੇ ਪਾਸਿਓਂ ਪਕੜ ਲਓ, ਇਹੀ ਓੰਕਾਰ ਹੀ ਪ੍ਰਗਟ ਹੋਊਗਾ। ਤੁਸੀਂ ਜਾਪ ਜਿਹੜਾ ਮਰਜ਼ੀ ਕਰੋ, ਜਦੋਂ ਅੰਦਰੋਂ ਉਤਰੋਗੇ ਓੰਕਾਰ ਦੀ ਧੁਨ ਨੇ ਤੁਹਾਨੂੰ ਆਪਣੇ ਵੱਲ ਖਿੱਚਣਾ, ਤੁਹਾਨੂੰ ਇੱਥੋਂ ਤੋਂ ਹੀ ਲੈ ਕੇ ਜਾਣਾ, ਹੋਰ ਕੋਈ ਰਾਹ ਨਹੀਂ ਹੈ। ਨਾਭ ਕੇਂਦਰ ਤੇ ਤੁਹਾਡੇ ਪੰਖੜੀਆਂ ਖਿੜਨੀਆਂ। ਇਹ ਅਭਿਆਸ ਕਰਦਿਆਂ ਕਰਦਿਆਂ ਅਸੀਂ ਗੁਰੂ ਬਾਬੇ ਨਾਨਕ ਦੇ ਪੰਥ ਨੂੰ ਜਾਣਨਾ ਹੈ।
ਇਹ ਵੀ ਨਾਲ ਜਾਣ ਲਈਏ, ਜਿਹੜੀ ਬੇਨਤੀ ਅਸੀਂ ਸ਼ੁਰੂ 'ਚ ਕੀਤੀ ਸੀ ਕਿ ਨਾਨਕ ਪੰਥ ਨਾਮ ਨਹੀਂ ਵਰਤਣਾ, ਇਹ ਪਾਬੰਦੀ ਵੀ ਲੱਗੀ ਹੋਈ ਹੈ। ਮੁਗਲਾਂ ਨੇ ਵੀ ਲਾਈ ਸੀ, ਉਦੋਂ ਬਾਅਦ ਜਦੋਂ ਸਾਡਾ ਰਾਜ ਚਲਿਆ ਗਿਆ ਅੰਗਰੇਜ਼ਾਂ ਦੀ ਵੀ ਲਾਈ ਵੀ, ਉਹ ਅੱਜ ਤੱਕ ਜਾਰੀ ਹੈ। ਉਹ ਚੀਜ਼ ਨੂੰ ਵੀ ਅਸੀਂ ਜਾਣਨਾ ਕਿ ਅਸੀਂ ਜਿਵੇਂ ਜਿਵੇਂ ਨਾਨਕ ਦੇ ਨਾਂ ਨੂੰ, ਗੁਰੂ ਨਾਨਕ ਪੰਥ ਨੂੰ ਜਾਣਾਂਗੇ, ਗੁਰੂ ਨਾਨਕ ਦੇ ਪੰਥ ਦੀ ਬਾਣੀ ਸਹੀ ਸਲਾਮਤ ਆ, ਇੰਨਾ ਕੁ ਸ਼ੁਕਰ ਆ। ਬਾਣੀ ਨਹੀਂ ਉਹ ਬਦਲ ਸਕੇ। ਕਿਉਂ? ਕਿਉਂਕਿ ਬਾਣੀ ਦੇ ਲਿਖੇ ਹੋਏ ਗ੍ਰੰਥ ਸਾਡੇ ਉਦਾਸੀ ਮਹਾਂਪੁਰਖਾਂ ਕੋਲੇ ਹਰ ਇੱਕ ਡੇਰੇ 'ਚ ਸੀ ਉਸ ਟਾਈਮ ਤੇ। ਇੰਨੇ ਇਕੱਠੇ ਕਰਕੇ ਪੰਗਾ ਲੈਣਾ ਵੀ ਔਖਾ ਸੀ। ਖਾਲਸਾ ਫੌਜ ਉਦੋਂ ਕਾਇਮ ਸੀ, ਖਾਲਸਾ ਪੰਥ ਕਾਇਮ ਸੀ। ਫਿਰ ਇੱਕ ਨਵਾਂ ਵਾਤਾਵਰਨ ਬਣਾਇਆ ਜਿਹਦੇ ਤਹਿਤ ਇੱਕ ਨਵਾਂ ਸ਼ਗੂਫੇ ਛੱਡੇ ਗਏ, ਜਿਨ੍ਹਾਂ ਦਾ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਮੇਲ ਨਹੀਂ ਹੈ। ਇਸੇ ਕਰਕੇ ਵਾਰੀ-ਵਾਰੀ ਬੇਨਤੀ ਕਰਦੇ ਹਾਂ ਕਿ ਬਾਣੀ ਪੜ੍ਹੋ, ਖੁਦ ਪੜ੍ਹੋ, ਜੋ ਲਿਖਿਆ ਉਹਨੂੰ ਉਸੇ ਰੂਪ 'ਚ ਮੰਨੋ, ਰਿਜ਼ਲਟ ਉਹਦੀ ਆਉਣਗੇ ਤੁਰੰਤ ਹੀ। ਗੁਰੂ ਨਾਨਕ ਸਾਹਿਬ ਨੇ ਹਰ ਮੌਕੇ ਨੂੰ ਵਰਤਿਆ। ਪੰਜਵੇਂ ਪਾਤਸ਼ਾਹ ਨੇ ਇਸੇ ਤਰ੍ਹਾਂ ਜਦੋਂ ਸੰਗਰਾਂਦ ਦਾ ਟਾਈਮ ਆਉਂਦਾ ਹੈ, ਸੂਰਿਆ ਰਾਸ਼ੀ ਬਦਲਦਾ ਹੈ, ਸੰਕ੍ਰਾਂਤੀ ਹੁੰਦੀ ਹੈ, ਤੇ ਉਸ ਨੂੰ ਵੀ ਵਰਤਿਆ ਕਿ ਕਿਵੇਂ ਅਸੀਂ ਜੁੜਨਾ ਹੈ, ਕਿਵੇਂ ਅਸੀਂ ਧਿਆਉਣਾ ਹੈ। ਜੋ ਵੀ ਵਿੱਦਿਆਵਾਂ ਜਿੰਨੀਆਂ ਪਿੱਛੇ ਸਾਡਾ ਸਰਮਾਇਆ ਅਸੀਂ ਸਾਂਭਣੀਆਂ, ਅਸੀਂ ਇਹਨਾਂ ਤੋਂ ਲਾਹਾ ਲੈ ਕੇ ਆਪਣੇ ਆਪ ਨੂੰ ਕਰਤੇ ਦੇ ਨਾਲ, ਆਪਣੇ ਆਪੇ ਨਾਲ ਜੋੜਨਾ ਹੈ, ਆਪਣੇ ਅੰਦਰੋਂ ਜਾਣਨਾ। ਆਓ ਪਿਆਰਿਓ, ਜੇਠ ਦੇ ਮਹੀਨੇ ਦੀ ਸਾਂਝ ਪਾਈਏ। ਹਰ ਜੇਠ ਜੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਪਾਤਸ਼ਾਹ ਕਹਿੰਦੇ ਆਈਂ ਮੰਨ ਲਓ ਜਿਹੜਾ ਤੁਹਾਡੇ ਘਰ ਦੇ ਵਿੱਚ ਵਾਤਾਵਰਨ ਹੈ, ਤੁਸੀਂ ਆਪਣਾ ਘਰ-ਬਾਰ ਦੇਖਦੇ ਹੋ, ਤੁਹਾਡੇ ਵੱਡੇ ਨੂੰ ਕੀ ਕਿਹਾ ਜਾਂਦਾ ਘਰੇ? ਮਹਾਰਾਜ ਕਹਿੰਦੇ ਵੱਡੇ ਨੂੰ ਲੋਕ ਕਹਿੰਦੇ ਆ ਜੇਠ, ਤੇ ਜੇਠ ਦੇ ਅੱਗੇ ਸਾਰੇ ਨੀਵੀਂ ਪਾਉਂਦੇ ਆ, ਝੁਕਦੇ ਆ, ਵੱਡਾ ਵੱਡਾ ਮੰਨਿਆ ਜਾਂਦਾ ਹੈ। ਸੰਸਾਰ ਦੇ ਵਿੱਚ ਜੇ ਕੋਈ ਸਭ ਤੋਂ ਵੱਡੀ ਹਸਤੀ ਹੈ ਤਾਂ ਉਹ ਹਰ ਹੈ। ਇਹ ਹਰ ਪ੍ਰਕਿਰਤੀ ਦੇ ਵਿੱਚ ਜੇਠ ਆ, ਇਹੀ ਸਾਨੂੰ ਜੋੜਨ ਵਾਲਾ, ਇਸੇ ਦੀ ਸੇਵਾ ਲੋੜੀਂਦੀ ਹੈ, ਇਸੇ ਦਾ ਧਿਆਨ ਲੋੜੀਂਦਾ ਹਰ ਜੇਠ ਦਾ। ਹਰ ਜੇਠ ਜੁੜਨ ਦਾ ਲੋੜੀਆ, ਜਿਸ ਅੱਗੇ ਸਭ ਨਿਵੰਨ। ਮਹਾਰਾਜ ਕਹਿੰਦੇ ਜਿਹਦੇ ਅੱਗੇ ਸਾਰੇ ਨਿਵਦੇ ਆ, ਇਸੇ ਦੇ ਅੱਗੇ ਨਿਵਣ ਦਾ ਫਾਇਦਾ, ਇਹਦਾ ਸਤਿਕਾਰ ਕਰਨ ਦਾ ਫਾਇਦਾ ਹੈ। ਇਸੇ ਹਰ ਨੂੰ, ਇਸ ਜੇਠ ਨੂੰ ਹਿਰਦੇ 'ਚ ਵਸਾ, ਤਾਂ ਕਿ ਤੂੰ ਆਪਣੇ ਆਪੇ ਨੂੰ ਜਾਣ ਸਕੇ। ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ। ਜਦੋਂ ਹਰੀ ਜੇਠ ਹਿਰਦੇ 'ਚ ਵਸ ਜਾਂਦਾ, ਹਰ ਸੱਜਣ ਬਣ ਜਾਂਦਾ ਸਾਡਾ, ਫਿਰ ਸਾਨੂੰ ਬੰਨ ਨਹੀਂ ਸਕਦਾ, ਸਾਨੂੰ ਕੋਈ ਪਰੇਸ਼ਾਨ ਨਹੀਂ ਕਰ ਸਕਦਾ। ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ। ਜਦੋਂ ਕੋਈ ਦਾਵਣ ਲੱਗਦਾ, ਸਾਨੂੰ ਦਬਾਉਣ ਲੱਗਦਾ ਹੈ, ਨੇੜ ਨਹੀਂ ਆਉਣ ਦਿੰਦਾ। ਇਹ ਆਪਦਾ ਫਰਜ਼ ਨਿਭਾਉਂਦਾ ਹੈ। ਇਹ ਕਰਤੇ ਦਾ ਆਪਣਾ ਪ੍ਰੋਟੋਕੋਲ ਹੈ ਕਿ ਜਿਹੜਾ ਮੇਰਾ ਹੋ ਗਿਆ, ਆਪਣੇ ਸੰਤਾਂ ਦੀ, ਆਪਣੇ ਸੇਵਕਾਂ ਦੀ ਸਦਾ ਹੀ ਪੈਜ ਰੱਖਦਾ ਹਰ।
ਮਾਣਿਕ ਮੋਤੀ ਨਾਮ ਪ੍ਰਭ ਉਣ ਲੱਗੈ ਨਾਹੀ ਸੰਨ, ਰੰਗ ਸਭੇ ਨਾਰਾਇਣ ਜੇਤੇ ਮਨ ਭਾਵਨ। ਪਾਤਸ਼ਾਹ ਕਹਿੰਦੇ ਅਸਲ ਦੇ ਵਿੱਚ ਕਾਰਨ ਕੀ ਹੈ, ਦੁਨੀਆ ਦੇ ਵਿੱਚ ਜਿਹੜਾ ਉਦੋਂ ਵੀ ਵਪਾਰ ਚੱਲਦਾ ਸੀ, ਜਿਹੜਾ ਕਿ ਸਦੀਆਂ ਤੋਂ ਹੀ ਚੱਲਦਾ ਹੈ। ਕਿਸੇ ਦੇਸ਼ 'ਚ ਮਾਣਕ ਨਿਕਲਦਾ ਖਾਣ 'ਚੋਂ, ਕਿਤੇ ਮੋਤੀ ਨਿਕਲਦੇ ਆ, ਕਿਤੇ ਰਤਨ ਨਿਕਲਦੇ ਆ, ਕਿਤੇ ਤੇਲ ਨਿਕਲਦਾ ਹੈ, ਕਿਤੇ ਚਾਂਦੀ ਨਿਕਲਦੀ ਹੈ, ਸਿਉਣਾ ਨਿਕਲਦਾ ਹੈ। ਸਾਰੇ ਖਣਿਜ ਪਦਾਰਥ ਮਾਂ ਦੀ ਗੋਦ 'ਚ ਛੁਪੇ ਹੋਏ ਆ। ਆਦਿ ਸ਼ਕਤੀ ਮਾਂ, ਮਾਂ ਧਰਤੀ, ਮਾਤਾ ਧਰਤ ਮਹੱਤ ਹੈ ਜਿਹੜੀ, ਇਹਦੀ ਗੋਦ 'ਚੋਂ ਨਿਕਲਦੇ ਆ ਤੇ ਇਹਨਾਂ ਦੀ ਕੀਮਤ ਹੈ, ਕਦਰ ਹੈ। ਕੀਮਤ ਵੀ ਕਾਹਦਾ ਕਰਕੇ ਹੈ? ਜਿੱਦੇ ਅਸੀਂ ਇਹਨੂੰ ਸਾਰੇ ਨੂੰ ਜਾਣਾਂਗੇ, ਸਾਡੇ ਅੰਦਰ ਜਿਹੜੀ ਜੀਵਨੀ ਸ਼ਕਤੀ ਹੈ, ਜਿਹੜਾ ਸਾਨੂੰ ਜੀਵਨ ਮਿਲਿਆ, ਜਿਹਦਾ ਕਰਕੇ ਅਸੀਂ ਜਿਉਂਦੇ ਹਾਂ, ਉਹ ਜੀਵਨੀ ਸ਼ਕਤੀ ਨੂੰ ਜਿਹੜੀ ਚੀਜ਼ ਤਾਕਤ ਦਿੰਦੀ ਹੈ, ਅੱਗੇ ਨੂੰ ਵਧਾਉਂਦੀ ਹੈ। ਜੀਵਨੀ ਸ਼ਕਤੀ ਨੂੰ ਇਹਦੇ ਮੂਲ ਵੱਲ, ਪਰਮ ਪਿਤਾ ਪਰਮਾਤਮਾ ਵੱਲ ਜਿਹੜੀ ਚੀਜ਼ ਲੈ ਕੇ ਜਾਂਦੀ ਹੈ, ਸਹਸਤਰਾਰ ਵੱਲ, ਇਹਨਾਂ 'ਚ ਤਾਕਤ ਹੈ, ਮੋਤੀ 'ਚ, ਮਾਣਕ 'ਚ, ਰਤਨ 'ਚ। ਜਦੋਂ ਵੀ ਕੋਈ ਇਹਦੀ ਵਰਤੋਂ ਕਰਦਾ, ਇਹਦੀ ਕੋਈ ਪਿਸ਼ਟੀ ਖਾਂਦਾ, ਇਹਨੂੰ ਖਾਂਦਾ, ਮਨ ਦੇ ਵਿੱਚ ਸਕੂਨ, ਇੱਕ ਖਾਸ ਤਰ੍ਹਾਂ ਦੀ ਠੰਡਕ, ਇੱਕ ਖਾਸ ਤਰ੍ਹਾਂ ਦਾ ਔਰਾ ਬਣਨ ਲੱਗ ਜਾਂਦਾ ਉਹ ਬੰਦੇ ਦਾ ਜਿਹੜਾ ਇਹਨਾਂ ਚੀਜ਼ਾਂ ਦੀ ਵਰਤੋਂ ਕਰਦਾ, ਸੋਨੇ ਦੀ, ਚਾਂਦੀ ਦੀ। ਤੇ ਸਾਨੂੰ ਸਿਖਾਇਆ ਇਹ ਗਿਆ 1870 ਤੋਂ ਬਾਅਦ, ਸਿੱਖਾਂ ਨੇੜੇ ਨਾ ਲੱਗ ਜੀ ਕਾਹੇ ਦੇ, ਸਿੱਖ ਨਹੀਂ ਲਾਉਂਦੇ ਹੁੰਦੇ ਹੱਥ, ਸਿੱਖ ਨੂੰ ਤਾਕਤ ਦੀ ਕੀ ਲੋੜ ਹੈ, ਸਿੱਖ ਨੂੰ ਮੱਤ ਦੀ ਕੀ ਲੋੜ ਹੈ, ਬੁੱਧ ਦੀ ਕੀ ਲੋੜ ਹੈ, ਤੁਸੀਂ ਨਾ ਵਰਤਿਓ। ਉਹ ਇਹੋ ਜਿਹੀ ਇੱਕ ਸਿੱਖੀ ਥੋਪੀ ਸਾਡੇ ਤੇ, ਅਸੀਂ ਮੰਨ ਲਈ। ਸਾਡੇ ਗ੍ਰੰਥ ਭਰੇ ਪਏ ਆ ਇਹਨਾਂ ਚੀਜ਼ਾਂ ਦੀ ਸਿਫਤ ਨਾਲ, ਸਲਾਹਤਾ ਨਾਲ। ਮਹਾਰਾਜ ਨੇ ਨਾਮ ਨੂੰ ਇਹਨਾਂ ਨਾਲ ਤੋਲਿਆ। ਕਿੱਡਾ ਵੱਡਾ ਦਾਤ ਦਿੱਤੀ ਹੈ ਕਿ ਜਿਵੇਂ ਨਾਮ ਦੀਆਂ ਤਾਕਤਾਂ, ਨਾਮ ਦੀ ਸ਼ਕਤੀ ਸਾਨੂੰ ਸਕੂਨ ਦਿੰਦੀ ਹੈ, ਆਪਣੇ ਨਾਲ ਜੋੜਦੀ ਹੈ, ਉਵੇਂ ਜਿਵੇਂ ਇਹਨਾਂ ਰਤਨਾਂ 'ਚ, ਜਵਾਹਰਾਂ 'ਚ, ਮਾਣਕਾਂ 'ਚ ਤਾਕਤਾਂ ਹੈ। ਮਾਣਕ ਮੋਤੀ ਨਾਮ ਪ੍ਰਭ, ਮਹਾਰਾਜ ਕਹਿੰਦੇ ਜਿਵੇਂ ਨਾਮ ਆ ਨਾ, ਉਵੇਂ ਹੀ ਇਹ। ਹੁਣ ਲੱਗਾ ਨਾਹੀ ਸੰਨ। ਹਲੇ ਬਾਹਰ ਜਿਹੜੇ ਮੋਤੀ ਤੇ ਮਾਣਕ ਆ, ਇਹਨਾਂ ਨੂੰ ਕੋਈ ਚੁਰਾ ਸਕਦਾ ਹੈ, ਇਹਨਾਂ ਨੂੰ ਕੋਈ ਲਿਜਾ ਸਕਦਾ। ਜਿਹੜਾ ਨਾਮ ਦਾ ਮੋਤੀ ਹੈ, ਨਾਮ ਦਾ ਰਤਨ ਹੈ, ਜਿਹੜਾ ਹਿਰਦੇ 'ਚ ਵਸਦਾ, ਉਹਨੂੰ ਕੋਈ ਸੰਨ ਵੀ ਨਹੀਂ ਲਾ ਸਕਦਾ, ਉਹਨੂੰ ਸਾਥੋਂ ਕੋਈ ਖੋਹ ਵੀ ਨਹੀਂ ਸਕਦਾ। ਉਹ ਕੀ ਆ? ਕਿਉਂਕਿ ਨਾਮ ਤੀਕਰ ਪਹੁੰਚਣ ਵਾਸਤੇ ਸਾਨੂੰ ਪਾਵਰ ਚਾਹੀਦੀ ਹੈ, ਊਰਜਾ ਚਾਹੀਦੀ ਹੈ, ਸਾਡੇ ਸਾਰੇ ਸਿਸਟਮ ਨੂੰ ਸਾਂਭਣ ਵਾਸਤੇ, ਜਗਾਉਣ ਵਾਸਤੇ, ਇਹਨਾਂ ਚੱਕਰਾਂ ਨੂੰ ਜਗਾਉਣ ਵਾਸਤੇ। ਉਹ ਤਾਕਤ ਇਹਨਾਂ ਚੀਜ਼ਾਂ ਚੋਂ ਮਿਲਦੀ ਹੈ, ਇਹਨਾਂ ਤਾਕਤਾਂ ਚੋਂ ਮਿਲਦੀ ਹੈ। ਕਦੇ ਜ਼ਿੰਦਗੀ 'ਚ ਜਿਹਦੇ ਕੋਲ ਹੈਗਾ ਇੱਕ ਤੋਲਾ ਸਿਉਣੇ ਦਾ ਖਾ ਲੇ, ਰੋਗ ਨਹੀਂ ਨੇੜੇ ਆਉਣੇ।
ਦਗਦੇ ਚਿਹਰਿਆਂ ਵਾਲੇ ਲੋਕ ਆ ਉਹ ਜਿਹੜੇ ਚੀਜ਼ਾਂ ਵਰਤਦੇ ਆ। ਮਹਾਰਾਜ ਕਹਿੰਦੇ ਇਹਨਾਂ ਨੂੰ ਤਾਂ ਹਲੇ ਚੋਰੀ ਕਰ ਲਏ ਕੋਈ ਕਰ ਲਏ, ਜਿਹੜਾ ਨਾਮ ਵਸ ਗਿਆ ਨਾ ਹਿਰਦੇ 'ਚ, ਇਹ ਜਿਹੜਾ ਰਤਨ ਤੇ ਮੋਤੀ ਹੈ ਇਹਨੂੰ ਕੋਈ ਲੈ ਨਹੀਂ ਸਕਦਾ, ਇਹ ਚੁਰਾਇਆ ਨਹੀਂ ਜਾ ਸਕਦਾ। ਜਲਦੀ ਕਰ, ਪਵਨ ਗੁਰੂ ਦੇ ਚਰਨੀ ਲੱਗ, ਆਉਂਦੇ ਜਾਂਦੇ ਸਾਹਾਂ ਨੂੰ ਮਹਿਸੂਸ ਕਰਿਆ ਕਰ। ਇਹਨੂੰ ਮਹਿਸੂਸ ਕਰਦਿਆਂ ਕਰਦਿਆਂ ਥਿਰ ਘਰ ਖੁੱਲ੍ਹ ਜਾਣਾ। ਫਿਰ ਮਹਾਰਾਜ ਨੇ ਕਹਿਣਾ ਜੇ ਘਰ ਤੇ ਕਰਾਈ ਗਿਆ ਥਿਰ ਘਰ ਵੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਿਹਨੂੰ ਕਿਹਾ? ਹਰੀ ਦੇ ਜਨ ਨੂੰ, ਜਿਹੜਾ ਹਰ ਹਰ ਜਪਦਾ ਸੀ, ਹਰ ਹਰ ਗਾਉਂਦਾ ਸੀ, ਹਰ ਹਰ ਧਿਆਉਂਦਾ ਸੀ। ਜਦੋਂ ਪਹੁੰਚ ਗਿਆ ਥਿਰ ਘਰ, ਮਹਾਰਾਜ ਕਹਿੰਦੇ ਬੈਠ ਫਿਰ ਹੁਣ ਪਹਿਲਾਂ ਚਾਹ ਪਾਣੀ ਛਕ, ਫੇਰ ਅਗਲੀ ਗੱਲ ਕਰਾਂਗੇ ਤੇਰੇ ਨਾਲ। ਫਿਰ ਇਹ ਦਾਤਾਂ ਮਿਲਦੀਆਂ, ਅਗਲੇ ਰਾਹ ਖੁੱਲ੍ਹਦੇ ਆ। ਮਹਾਰਾਜ ਕਹਿੰਦੇ ਹੋ ਕੀ ਰਿਹਾ ਇਹ? ਰੰਗ ਸਭੇ ਨਾਰਾਇਣ ਹੈ, ਜੇਤੇ ਮਨ ਭਾਵਨ। ਪਾਤਸ਼ਾਹ ਕਹਿੰਦੇ ਸਾਰੇ ਹਰੀ ਨਾਰਾਇਣ ਦੇ ਰੰਗ ਹੈ, ਉਹਦੇ ਹੱਥ ਪਾਵਰ ਹੈ, ਉਹ ਕਰਦਾ ਜੋ ਵੀ ਕਰਦਾ। ਜਿੰਨੇ ਰੰਗ ਹੈ ਸੰਸਾਰ ਦੇ, ਜਿੰਨੇ ਰੰਗ ਪਿਆਰ ਹੈ, ਜਿੰਨਾ ਪ੍ਰੇਮ ਹੈ, ਇਹ ਨਾਰਾਇਣ ਦਾ ਹੀ ਰੰਗ ਹੈ। ਇਹ ਨਾਰਾਇਣ ਹੀ ਬਣਦਾ ਸੰਸਾਰ ਨੂੰ। ਇਹ ਦਇਆ, ਪਿਆਰ, ਪ੍ਰੇਮ ਸਭ ਨਾਰਾਇਣ ਚ ਛੁਪਿਆ ਹੋਇਆ। ਰੰਗ ਸਭੇ ਨਾਰਾਇਣ ਹੈ, ਜੇਤੇ ਮਨ ਭਵਨ, ਜਿਹੜੇ ਸਾਡੇ ਮਨ ਨੂੰ ਪਿਆਰੇ ਲੱਗਦੇ ਆ, ਸਾਰੇ ਨਾਰਾਇਣ ਵੱਲੋਂ ਆਉਂਦੇ ਆ। ਇਹ ਪ੍ਰਭੂ ਸਾਡੇ ਤੇ ਰਹਿਮਤ ਕਰਦੇ ਆ, ਕਿਰਪਾ ਕਰਦੇ ਆ। ਫਿਰ ਹੋ ਕੀ ਰਿਹਾ ਸੰਸਾਰ 'ਚ? ਮਹਾਰਾਜ ਕਹਿੰਦੇ ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਹਰ ਨੂੰ ਸਮਝਣਾ ਕਿਵੇਂ ਹੈ? ਗੁਰੂ ਨਾਨਕ ਸਾਹਿਬ ਕਹਿੰਦੇ ਹਰ ਆਪ ਜਿਹੜਾ ਨਿਰੰਕਾਰ ਹੈ, ਹਰ ਦਾ ਜਿਹੜਾ ਮੂਲ ਰੂਪ ਹੈ, ਜਿਹੜਾ ਮਹਾਹਰ ਹੈ ਕਹਿੰਦੇ, ਉਹਦਾ ਕੋਈ ਰੂਪ ਰੇਖ ਰੰਗ ਨਹੀਂ ਹੈ। ਉਹਨੂੰ ਉਸ ਤਰ੍ਹਾਂ ਕੋਈ ਸਮਝ ਨਹੀਂ ਸਕਦਾ, ਜਾਣ ਨਹੀਂ ਸਕਦਾ, ਅਪਰੰਪਰ ਹੈ, ਬੇਅੰਤ ਹੈ। ਪਰ ਉਹਦੇ ਜਦੋਂ ਭਾਵ ਬਣੇ ਕਿ ਮੈਂ ਸ੍ਰਿਸ਼ਟੀ ਸਾਜਾਂ, ਉਹਨੇ ਆਪਣੇ ਅੱਧੇ ਰੂਪ ਨੂੰ ਸਰਗੁਣ ਕਰ ਲਿਆ, ਦਿਸਣ ਲਾਤਾ ਦੁਨੀਆ ਨੂੰ, ਆ ਧਰਤੀ ਪ੍ਰਕਿਰਤੀ। ਤੇ ਇਹਨੂੰ ਸਾਜਣ ਵੇਲੇ ਸਾਰਿਆਂ ਤੋਂ ਪਹਿਲਾਂ ਹੁਕਮ ਕਿਹਨੂੰ ਕੀਤਾ ਕਿ ਜਾ ਪਹਿਲਾਂ ਸ੍ਰਿਸ਼ਟੀ ਨੂੰ ਤੂੰ ਸਾਂਭ। ਪਵਨ, ਆ ਜਿਹੜਾ ਗੁਰੂ ਆ ਨਾ ਪਵਨ, ਇਹਨੂੰ ਹੁਕਮ ਹੋਇਆ, ਇਹਨੇ ਆਹ ਬ੍ਰਹਮੰਡ ਨੂੰ ਸਾਂਭਿਆ, ਸਾਰਾ ਭਰ ਗਿਆ ਗੈਸਾਂ ਨਾਲ, ਵੱਖ-ਵੱਖ ਤੱਤਾਂ ਨਾਲ। ਇਹ ਹੁਣ ਵੀ ਭਰਿਆ ਵਾ। ਜਿਹੜਾ ਆਹ ਸਾਨੂੰ ਭੁਲੇਖਾ ਨਾ ਵੀ ਆਹ ਸਾਡੇ ਸਾਹਮਣੇ ਖਾਲੀ ਹੈ, ਇਹੀ ਨਹੀਂ ਸਾਨੂੰ ਹਿਸਾਬ ਆਉਣ ਦਿੰਦਾ। ਜਿੱਦੇ ਕੋਈ ਗੁਰਮੁਖ ਹੋ ਜਾਂਦਾ ਉਹਨੂੰ ਦਿਸਣ ਲੱਗ ਜਾਂਦਾ ਸਾਰਾ ਕੁਛ ਕਿ ਇੰਨਾ ਕੁ ਵੀ ਥਾਂ ਨਹੀਂ ਕਿਤੇ ਖਾਲੀ ਹੋਵੇ। ਤੇ ਅਸੀਂ ਪਹਿਲਾਂ ਵੀ ਕਹਿੰਦੇ ਹੁੰਦੇ ਹਾਂ, ਜਦੋਂ ਆਪਾਂ ਕੋਠੀ ਦੇ ਵਿੱਚ ਆਪਦੀ 'ਚ ਕਿਤੇ ਵੀ ਬਾਰ ਖੋਲ੍ਹਦੇ ਆ ਨਾ ਕੋਈ ਇੱਕ, ਤੇ ਦੂਜੇ ਸਾਰੇ ਖੜਕਦੇ ਆ। ਕਿੱਡੀ ਦੂਰ ਬਾਰ ਹੋਵੇ ਸਾਰਾ, ਜੇ ਕਿਤੇ ਅੱਧਾ ਕੁ ਖੁੱਲ੍ਹਾ ਪਿਆ ਹੋਵੇ ਐਂ ਵੱਜਦਾ। ਕਾਰਨ ਕਿ ਉਹ ਭਰਿਆ ਹੋਇਆ ਜਿਹੜਾ ਹਵਾ ਦਾ ਗੈਸ ਹੈ ਉਹ ਹਿਲਾਉਂਦਾ ਉਹਨੂੰ ਦੂਜੇ ਪਾਸੇ ਜਾ ਕੇ ਵੀ। ਉਹ ਸਾਡੇ ਕੋਲ ਵੀ ਹੈ, ਸਾਡੇ ਸਾਹਮਣੇ ਜਿਹੜਾ ਹੈਗਾ ਜਿੰਨਾ ਕਿ ਇਹਦੇ 'ਚ ਜਲ ਹੈ, ਬੜੇ ਸੂਖਮ ਸੂਖਮ ਮਹਿਕ ਹੈ ਪ੍ਰਮਾਤਮਾ ਦੇ। ਇਹ ਮਹਾਰਾਜ ਕਹਿੰਦੇ ਇਕੱਲੇ ਬੈਠੇ ਵੀ ਆਪਦੇ ਬਾਰੇ ਗਲਤ ਨਾ ਸੋਚੋ, ਗਲਤ ਨਾ ਬੋਲੋ। ਸੋਚੋਗੇ ਤਾਂ ਜੀ ਚੋਂ ਰਿਕਾਰਡ ਕਰ ਲੂ, ਬੋਲੋਗੇ ਤਾਂ ਇਹਨੇ ਕਰ ਹੀ ਦੇਣਾ। ਤੇ ਜੇ ਇਹਦਾ ਰਿਜ਼ਲਟ ਲੈਣਾ, ਮੰਨ ਲਾ ਵੀ ਤੂੰ ਇਹ ਗੱਲ ਨੂੰ ਮੰਨਦਾ ਹੀ ਨਹੀਂ ਹੈ ਪਹਿਲਾਂ, ਝੂਠ ਹੀ ਲੱਗਦਾ। ਡੇਟ ਪਾ ਕੇ 3 ਮਹੀਨੇ ਲਗਾਤਾਰ ਉੱਠਣ ਸਾਰ ਕੋਈ ਗੱਲ ਮੱਥ ਕੇ ਕਹਿਣੀ ਸ਼ੁਰੂ ਕਰ ਦੇ ਆਪਦੇ ਬਾਰੇ। ਉਹ ਕਰੀ ਪੋਜ਼ੀਟਿਵ, ਨੁਕਸਾਨ ਨਾ ਹੋਵੇ, ਪੋਜ਼ੀਟਿਵ ਆਪਦੇ ਬਾਰੇ ਵੀ ਸਾਡੇ ਤੇ ਤਾਂ ਬਹੁਤ ਕਿਰਪਾ ਹੈ, ਸਾਡੇ ਤੇ ਤਾਂ ਇੰਨੀ ਰਹਿਮਤ ਹੈ, ਜੋ ਸੋਚੀਦਾ ਹੋਣਾ ਸ਼ੁਰੂ ਹੋ ਜਾਂਦਾ। ਸਾਡੇ ਤੇ ਤਾਂ ਬੜੀ ਮਹਾਰਾਜ ਦੀ ਕਿਰਪਾ, ਬੜੀ ਮਹਾਰਾਜ ਦੀ ਦਇਆ, ਧੰਨ ਆ ਦਾਤਿਆ, ਸ਼ੁਕਰ ਹੈ ਦਾਤਿਆ, ਸ਼ੁਕਰ ਹੈ ਤੇਰਾ, ਤੂੰ ਬੜਾ ਹੀ ਕੁਛ ਦਿੱਤਾ, ਅੰਤ ਹੀ ਕੋਈ ਨਹੀਂ। ਐਡਾ ਸੰਸਾਰ ਬਖਸ਼ਿਆ, ਇੰਨੇ ਯਾਰ ਬਖਸ਼ਿਆ, ਮਿੱਤਰ ਬਖਸ਼ਿਆ, ਪਰਿਵਾਰ ਬਖਸ਼ਿਆ, ਸੋਹਣੀਆਂ ਦਾਤਾਂ ਬਖਸ਼ੀਆਂ, ਸੋਹਣੀ ਪ੍ਰਕਿਰਤੀ ਬਖਸ਼ੀ, ਧੰਨ ਹੈ ਤੂੰ। ਕਿੰਨਾ ਹੀ ਕਰਜ਼ਾ ਹੋਵੇ, ਸਿਰ ਕੁਛ ਹੀ ਹੋਈ ਜਾਂਦਾ ਹੋਵੇ, ਸਾਰੀ ਗੱਲ ਨੂੰ ਪਾਸੇ ਰੱਖ ਕੇ ਧੰਨ ਕਹਿ। 3 ਮਹੀਨਿਆਂ ਦਾ ਟਾਈਮ।